MP ਸਾਹਿਬ ਨੇ ਪਹਿਲਾਂ ਇੰਗਲਿਸ਼ ਵਿੱਚ ਆਪਦੀ ਬਹਿਸ ਸ਼ੁਰੂ ਕੀਤੀ, ਤਾਂ ਜੱਜ ਸਾਹਿਬ ਨੇ ਵੀ ਇੰਗਲਿਸ਼ ਵਿੱਚ ਪੁੱਛਿਆ ਵੀ ਦੱਸੋ ਜੀ ਅੰਮ੍ਰਿਤਪਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਫਿਰ ਜੋ MP ਸਾਹਿਬ ਪੰਜਾਬੀ 'ਚ ਆਪਦੀ ਬਹਿਸ ਕਰਨ ਆਏ, ਉਹ ਦੇਖੋ ਬੰਦਾ ਕਿੰਨਾ ਇੰਟੈਲੀਜੈਂਟ ਤੇ ਪੜ੍ਹਿਆ ਲਿਖਿਆ ਹੋਊਗਾ ਇੱਕ ਮੈਂਬਰ ਪਾਰਲੀਮੈਂਟ ਭਾਈ amritpal singh, ਜਿਹੜੇ ਕਿ ਅੰਗਰੇਜ਼ੀ ਦੇ ਵਿੱਚ ਆਪਦੇ ਕੇਸ ਦੀ ਬਹਿਸ ਖੁਦ ਕਰ ਸਕਦੇ ਨੇ ਮਾਨਯੋਗ High Court ਦੇ ਵਿੱਚ।
ਹੂੰ। ਜੀ। ਹੂੰ। ਜੀ।
ਕਿ ਕਿੰਨੇ ਹੋਰ ਮੈਂਬਰ ਪਾਰਲੀਮੈਂਟ ਇੰਨੇ ਪੜ੍ਹੇ ਲਿਖੇ ਨੇ ਜੀ।
ਬਹਿਸ ਆਪ ਕਿਉਂ ਕਰਨੀ ਪੈ ਗਈ amritpal singh ਉਹਨਾਂ ਨੂੰ? ਹੂੰ।
ਮੈਂ MP ਭਾਈ amritpal singh ਹੋਰਾਂ ਨੂੰ ਐਕਸਪਲੇਨ ਕੀਤੀ, ਮੈਂ ਕਿਹਾ ਜੀ ਭਾਈ ਸਾਹਿਬ ਗੱਲ ਇੱਦਾਂ ਹੈ ਜੀ, ਅੱਜ ਹੜਤਾਲ ਕਰਕੇ ਤੁਹਾਨੂੰ ਆਪ ਬਹਿਸ ਕਰਨੀ ਪੈਣੀ ਹੈ।
ਹੂੰ।
ਤੇ MP ਸਾਹਿਬ ਕਹਿੰਦੇ ਚਲੋ ਕੋਈ ਨਹੀਂ ਜੀ, ਕਰਾਂਗੇ ਬਹਿਸ, ਇਹੋ ਜਿਹੀ ਕਿਹੜੀ ਗੱਲ ਹੈ ਜੀ, ਚਾਹੇ ਕੋਈ ਜਿੱਡਾ ਮਰਜ਼ੀ ਮਿਨਿਸਟਰ ਜਾਂ CM ਹੋਵੇ, ਇਹ High Court 'ਚ ਬਹਿਸ ਕਰਨੀ ਸੁਪਰੀਮ ਕੋਰਟ 'ਚ ਸੌਖੀ ਗੱਲ ਨਹੀਂ ਹੁੰਦੀ ਜੀ, ਬੜਾ ਟ੍ਰੇਨਿੰਗ ਚਾਹੀਦੀ ਹੁੰਦੀ ਹੈ। ਤੇ ਜੋ MP ਸਾਹਿਬ ਨੇ ਆਪ ਹੀ ਸਾਰਾ ਅੱਜ ਕੀਤਾ ਜੀ।
ਪੰਜਾਬ ਸਰਕਾਰ ਨੇ High Court ਦੇ ਵਿੱਚ ਕਿਹਾ ਵੀ ਪੰਜਾਂ ਪਾਣੀਆਂ 'ਚ ਅੱਗ ਲੱਗ ਜੂ MP amritpal singh ਦੇ ਇੱਕ ਬੋਲ ਦੇ ਨਾਲ।
ਹਾਂਜੀ, ਦੇਖੋ ਅੱਜ ਕਿੰਨੇ ਬੋਲ ਬੋਲ ਗਏ ਪੰਜਾਬ ਦੇ ਵਿੱਚ, ਹੈ ਨਾ ਜੀ, VC through ਹੀ ਬੋਲ ਗਏ ਜੀ, High Court 'ਚ ਬੋਲ ਗਏ, ਕਿਹੜੀ ਅੱਗ ਲੱਗ ਗਈ ਜੀ ਉਹਨਾਂ ਦੀ। ਕਿੰਨੇ ਮੈਂ ਨੈਸ਼ਨਲ ਮੀਡੀਆ ਤੇ ਦੇਖ ਰਿਹਾ, ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਕਰ ਰਹੇ ਨੇ ਕੁਝ ਮੀਡੀਆ ਵਾਲੇ।
ਫੋਟੋ ਵਾਇਰਲ ਹੋ ਰਹੀ ਹੈ ਉਹਨਾਂ ਦੀ ਅੰਦਰ।
ਹਾਂਜੀ ਹਾਂਜੀ, ਕਿਹੜੀ ਅੱਗ ਲੱਗ ਗਈ, ਕੀ ਹੋ ਗਿਆ ਮਾਹੌਲ 'ਚ, ਕੀ ਖਰਾਬੀ ਹੋ ਗਈ ਜੀ। ਇਹ ਜਿਹੜਾ ਪੰਜਾਬ ਸਰਕਾਰ ਦਾ ਖਦਸ਼ਾ ਵੀ ਪੰਜ ਪਾਣੀਆਂ ਦੇ ਦੇਸ਼ ਨੂੰ ਅੱਗ ਲੱਗ ਜੂਗੀ ਪੰਜਾਬ ਨੂੰ, ਉਹ ਤਾਂ ਦੇਖੋ ਕੰਪਲੀਟਲੀ ਅਨਫਾਊਂਡਡ ਹੈ, ਕੋਈ ਉਸ 'ਚ ਤੰਤ ਨਹੀਂ ਹੈ, ਕਿਉਂਕਿ ਅਸੀਂ ਇਹਦੇ ਤਿੰਨ ਇਸ਼ੂਆਂ ਦੀ ਪ੍ਰੈਪ ਦੱਸ ਚੁੱਕੇ ਹਾਂ।
ਹੂੰ। ਹੂੰ।
ਜੇ ਤਿੰਨਾਂ ਇਸ਼ੂਆਂ ਤੋਂ ਬਾਹਰ ਜਾਵਾਂਗੇ, ਸਾਨੂੰ ਉਹ ਸਾਡਾ ਮਾਈਕ ਬੰਦ ਕਰ ਦੇਣਗੇ, ਕੈਮਰੇ ਦੀ ਕਵਰੇਜ ਬੰਦ ਹੋ ਜੂਗੀ।
ਹੂੰ। ਜੀ। ਜੀ।
ਪਹਿਲਾਂ ਤਾਂ ਦੇਖੋ Jail ਦਾ ਇੰਟਰਨੈਟ ਕਨੈਕਸ਼ਨ ਵੀਕ ਸੀ, MP ਸਾਹਿਬ ਪੂਰੇ ਕੁਰਸੀ ਤੇ ਬੈਠੇ ਸਨ, ਕੋਈ ਜਿਵੇਂ ਅੱਜ ਹੁਣ ਜਿਹੜੀ ਫੋਟੋ ਕੋਈ ਸੱਜਣ ਮਿੱਤਰ ਵਾਇਰਲ ਕਰ ਰਹੇ ਆ, ਉਹ ਕਾਫੀ ਜਿਵੇਂ ਝੁੱਕ ਕੇ ਜੇ ਬੈਠੇ ਆਏ, ਕੋਈ ਗੱਲ ਨਹੀਂ, ਸਟੇਟ ਬੈਠੇ ਸੀ।
ਜੀ। ਹਾਂਜੀ। ਜੀ। ਜੀ। ਪਹਿਲਾਂ ਤੁਸੀਂ ਪ੍ਰਿਪੇਅਰ ਕਰਵਾਇਆ ਉਹਨਾਂ ਨੂੰ ਵੀ ਇਹ ਗੱਲ ਤੁਸੀਂ ਉੱਥੇ ਭਾਈ ਸਾਹਿਬ ਕਰਨੀ ਹੈ, ਇਸ ਤਰੀਕੇ ਨਾਲ ਕਰਨੀ ਹੈ, ਜਾਂ ਕਿਸੇ ਹੋਰ ਨੇ, ਤੁਸੀਂ ਲੀਗਲ ਟੀਮ ਨੇ?
ਨਹੀਂ ਵੀ ਦੇਖੋ ਮੈਂ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗ ਚੁਣਿਆ ਹੋਇਆ ਇੱਕ ਮੈਂਬਰ ਪਾਰਲੀਮੈਂਟ ਹਾਂ ਜੀ, ਮੈਨੂੰ ਹੱਕ ਬਣਦਾ ਹੈ ਵੀ ਮੈਨੂੰ ਉੱਥੇ ਪਾਰਲੀਮੈਂਟ 'ਚ ਬੋਲਣ ਦਿੱਤਾ ਜਾਵੇ।
ਹੂੰ। ਇੰਨੀਆਂ ਹੀ ਗੱਲਾਂ ਕੀਤੀਆਂ ਉਹਨਾਂ ਨੇ ਵੀ ਇਹ ਤਿੰਨ ਮੁੱਦੇ ਨੇ, ਮੈਂ ਤਿੰਨਾਂ 'ਤੇ ਬੋਲਣਾ, ਮੈਨੂੰ ਆਗਿਆ ਦਿੱਤੀ ਜਾਵੇ, ਜਾਂ ਕੋਈ ਹੋਰ ਗੱਲ ਵੀ ਹੋਈ, ਜਾਂ ਇਸ ਤੋਂ ਬਿਨਾਂ ਹੋਰ ਵੀ ਕੋਈ ਗੱਲ ਹੋਈ?
ਹਾਂ ਨਹੀਂ ਦੇਖੋ ਜੀ, ਉਹ ਜਿਹੜੀ ਵੀਡੀਓ ਕਾਨਫਰੈਂਸਿੰਗ ਸੀ 5 ਤੋਂ 10 ਮਿੰਟ ਚੱਲੀ ਹੈ ਜੀ ਉਹ।
ਕਿੰਨਾ ਟਾਈਮ ਹੋਈ? 5 ਤੋਂ 10 ਮਿੰਟ ਚੱਲੀ ਸਿਰਫ।
ਹਾਂਜੀ, 10 ਕੁ ਮਿੰਟ ਚੱਲੀ ਹੈ, ਪਰ ਉਹ ਇਫੈਕਟਿਵਲੀ 2 ਮਿੰਟ ਚੱਲੀ ਹੋਣੀ ਹੈ।
ਅੱਛਾ।
ਪਹਿਲਾਂ ਦੇਖੋ ਜੀ ਇੰਟਰਨੈਟ ਦਾ ਇਸ਼ੂ ਆ ਗਿਆ, ਉਹਨਾਂ ਦੀ ਜਿਹੜੀ ਇਮੇਜ ਸਟਕ ਹੋ ਗਈ ਉੱਥੇ ਜੀ।
ਜੀ। ਜੀ।
ਦੂਜਾ ਇਸ਼ੂ ਮਾਈਕ੍ਰੋਫੋਨ ਦਾ ਆ ਗਿਆ ਜੀ, Jail ਕੋਲੇ ਉਹ ਪੂਰੀਆਂ ਸੁਵਿਧਾਵਾਂ ਨਹੀਂ ਸੀ ਪਰਫੈਕਟ ਵੀਸੀ ਲਈ ਜੀ।
ਹੂੰ। ਹੂੰ।
ਕਰਾਂਗੇ।
ਜਿਵੇਂ ਤੁਸੀਂ ਕਿਹਾ ਵੀ ਮੋਬਾਈਲ ਡਾਟੇ 'ਤੇ ਹੀ ਉਹਨਾਂ ਨੇ ਲੱਗਦਾ ਸੀ ਵੀ ਉਹ ਉੱਥੇ ਚਲਾਤਾ ਹੈ ਨਾ ਸਾਰਾ, ਉਹਦੇ ਕਰਕੇ ਉਹ ਤੁਹਾਡੀ ਸਟਕ ਹੋ ਗਈ ਜਿਹੜੀ ਫੁਟੇਜ ਸੀਗੀ।
ਹਾਂਜੀ, ਸਟਕ ਹੋ ਗਈ। ਹਾਂਜੀ,
ਜੇਲ੍ਹਾਂ ਦੇ ਵਿੱਚ ਇਹ ਸਹੂਲਤਾਂ ਵੀ ਨਹੀਂ ਹਾਲੇ ਤੱਕ।
29 ਦਸੰਬਰ ਤੱਕ ਵੈਸੇ ਵੀ ਮੇਨ ਕੇਸ ਭਾਈ amritpal singh ਦਾ ਲੱਗਿਆ ਹੋਇਆ ਹੈ। 29 ਦਸੰਬਰ ਤੱਕ ਪੰਜਾਬ ਸਰਕਾਰ ਨੇ ਉਸ 'ਚ ਵੀ ਜਵਾਬ ਦਾਇਰ ਕਰਨਾ ਹੈ।
ਜੀ।
ਉਸ ਤੋਂ ਬਾਅਦ ਉਸ 'ਤੇ ਵੀ ਬਹਿਸ ਹੋਣੀ ਹੈ ਤੇ ਮੇਰੇ ਹਿਸਾਬ ਨਾਲ ਸਾਨੂੰ ਇਨਸਾਫ ਮਿਲੂਗਾ, ਨਹੀਂ ਤਾਂ ਅਸੀਂ ਜੋ ਸੁਪਰੀਮ ਕੋਰਟ।
ਉਹ ਆਪਣੇ ਰੂਮ ਦੇ ਵਿੱਚ ਹੀ ਬੈਠੇ ਸੀ ਜਿੱਥੋਂ ਉਹਨਾਂ ਨੇ ਗੱਲ ਕੀਤੀ?
ਸਾਡੇ ਲਈ ਉਹ ਗੱਲ ਬਣੀ ਹੈ, ਇੱਕ ਪਾਸੇ ਖੂਹ ਹੈ, ਦੂਜੇ ਪਾਸੇ ਖਾਈ ਹੈ ਜੀ। ਫਰਜ਼ ਕਰੋ ਪੈਰੋਲ ਅਲਾਉ ਵੀ ਹੁੰਦੀ ਹੈ, 18 ਨੂੰ ਪੰਜਾਬ ਪੁਲਿਸ ਜਾਊਗੀ, ਉੱਥੇ ਲੈ ਕੇ ਆਊਗੀ ਭਾਈ amritpal singh ਹੋਰਾਂ ਨੂੰ, 19 ਨੂੰ ਅਖੀਰਲਾ ਦਿਨ ਬਚਦਾ ਹੈ ਜੀ। ਤਾਂ ਦੇਖੋ ਉਹਦਾ ਨਾ ਹੋਇਆਂ ਵਰਗਾ ਹੀ ਹੈ ਜੀ।
ਤੁਹਾਡੇ ਕੋਲ ਇਸ ਤੋਂ ਬਾਅਦ ਦਾ ਵਿਕਲਪ ਰਹਿ ਗਿਆ ਜਿਹੜਾ ਸੁਪਰੀਮ ਕੋਰਟ ਦਾ, ਫਿਰ ਤੁਸੀਂ ਸੁਪਰੀਮ ਕੋਰਟ 'ਚ ਜਾਓਗੇ।
ਪਰ
ਸਤਿ ਸ਼੍ਰੀ ਅਕਾਲ, Untold Punjab ਦੇਖ ਰਹੇ ਹੋ ਤੁਸੀਂ, ਮੈਂ Rajveer singh. MP Amritpal Singh ਹੋਣਾ ਵੱਲੋਂ High Court ਦੇ ਵਿੱਚ ਆਪਣੀ ਬਹਿਸ ਕੀਤੀ ਗਈ ਹੈ, ਆਪਣੇ ਕੇਸ ਦੀ ਬਹਿਸ ਕੀਤੀ ਗਈ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਹੈ ਤੇ ਸਾਡੇ ਨਾਲ amritpal singh ਉਹਨਾਂ ਦੇ ਵਕੀਲ Imaan Singh Khara ਨੇ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਪੈਰੋਲ ਦੀ ਤੁਸੀਂ ਆਗਿਆ ਮੰਗੀ ਸੀ ਤੇ ਅੱਜ ਬਹਿਸ ਆਪ ਕਿਉਂ ਕਰਨੀ ਪੈ ਗਈ amritpal singh ਉਹਨਾਂ ਨੂੰ?
ਹਾਂਜੀ, ਦੇਖੋ ਜੀ ਰਾਜਵੀਰ ਜੀ, ਗੱਲ ਇੱਦਾਂ ਹੈ ਵੀ ਜੋ ਕੱਲ੍ਹ ਤੋਂ ਜੋ Punjab and Haryana High Court the bar association ਹੈ, ਉਹਨਾਂ ਨੇ ਮੁਕੰਮਲ ਹੜਤਾਲ ਡਿਕਲੇਅਰ ਕੀਤੀ ਸੀ ਤੇ ਨਾ ਹੀ ਫਿਰ ਕੋਈ ਸਰਕਾਰ ਦੇ ਪੱਖ ਤੋਂ ਵਕੀਲ ਪੇਸ਼ ਹੋ ਸਕਦੇ ਸੀ ਐਜ਼ ਪਰ ਰੂਲ, ਤੇ ਨਾ ਹੀ ਜਿਹੜੇ MP ਭਾਈ amritpal singh ਹੋਰਾਂ ਦੇ ਪੱਖ ਤੋਂ ਕੋਈ ਵਕੀਲ ਪੇਸ਼ ਹੋ ਸਕਦੇ ਸੀ।
ਜੀ।
ਕੱਲ੍ਹ ਵੀ ਮੈਨੂੰ ਯਾਦ ਹੈ ਅਸੀਂ ਬੈਠੇ ਸਾਂ, ਭਾਈ ਅੰਮ੍ਰਿਤ ਭਾਈ ਸਾਹਿਬ ਹੋਰਾਂ ਦਾ ਜਿਹੜਾ ਕੇਸ ਨੰਬਰ ਸੀ 121 ਸੀ, 120 ਨੰਬਰ ਚੱਲ ਰਿਹਾ ਸੀ ਜਦੋਂ ਹੜਤਾਲ ਡਿਕਲੇਅਰ ਹੋ ਗਈ ਸੀ। ਤਾਂ ਅਗਲਾ ਕੇਸ ਸੀ ਉਹ 2 ਵਜੇ ਰੱਖਿਆ ਗਿਆ, 2 ਵਜੇ ਤੋਂ ਬਾਅਦ ਫਿਰ ਅੱਜ ਦੀ ਤਰੀਕ ਪੈ ਗਈ। ਅੱਜ ਵੀ ਦੇਖੋ ਉੱਥੇ ਅਸੀਂ ਜੋ ਜਾਣਾ ਤਾਂ ਸੀ, ਪਰ ਫਿਰ ਅਸੀਂ ਮਜਬੂਰੀ ਜ਼ਾਹਰ ਕਰਦਿਆਂ ਹੋਇਆਂ ਸਰਕਾਰ ਪੱਖ ਦੇ ਵਕੀਲ ਸਾਹਿਬਾਨਾਂ ਨੇ ਵੀ ਬੇਨਤੀ ਕੀਤੀ ਸਾਡੀ ਮਜਬੂਰੀ ਆ, ਹੜਤਾਲ ਕਰਕੇ ਅਸੀਂ ਨਹੀਂ ਪੇਸ਼ ਹੋ ਸਕਦੇ। ਫਿਰ ਉਸ ਤੋਂ ਬਾਅਦ ਜਿਵੇਂ ਕਿ MP ਸਾਹਿਬ ਖੁਦ ਪੇਸ਼ ਹੋਏ ਵੀਡੀਓ ਕਾਨਫਰੈਂਸਿੰਗ ਥਰੂ, ਉਹਨਾਂ ਨੇ ਆਪਦੇ ਕੇਸ ਦੀ ਖੁਦ ਪੈਰਵੀ ਕੀਤੀ। ਉੱਥੇ MP ਸਾਹਿਬ ਹੋਰਾਂ ਨੇ, MP ਭਾਈ amritpal singh ਹੋਰਾਂ ਨੇ ਗੱਲ ਕੀਤੀ ਵੀ ਦੇਖੋ ਸਾਡੀ ਪਟੀਸ਼ਨ ਵਿੱਚ ਵੀ ਇਹੀ ਗੱਲ ਲਿਖੀ ਹੋਈ ਹੈ ਜੋ ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ High Court ਚ ਲਾਈ ਹੈ ਵੀ ਅਸੀਂ ਤਿੰਨ ਮੁੱਦਿਆਂ ਦੇ ਉੱਪਰ ਪੰਜਾਬ ਵਿੱਚ ਜੋ ਪਾਰਲੀਮੈਂਟ ਵਿੱਚ ਭਾਈ amritpal singh ਗੱਲ ਕਰਨਾ ਚਾਹੁੰਦੇ ਨੇ। ਪਹਿਲਾਂ ਤਾਂ ਜਿਹੜੇ ਉਹਨਾਂ ਦੇ ਹਲਕੇ ਦੇ ਵਿੱਚ ਹੜ੍ਹ ਆਏ ਨੇ, ਜੋ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਹੈ, ਇਸ ਨੂੰ ਕਿੰਨੇ ਜ਼ਿਲ੍ਹੇ ਲੱਗਦੇ ਆ? ਦੇਖੋ ਫਿਰੋਜ਼ਪੁਰ ਦਾ ਜੀਰਾ ਹਲਕਾ ਲੱਗਦਾ ਹੈ ਜੀ, ਸੁਲਤਾਨਪੁਰ ਲੋਧੀ, ਕਪੂਰਥਲਾ, ਤਰਨਤਾਰਨ ਤੇ ਕੁਛ ਹਲਕਾ ਮੇਰੇ ਹਿਸਾਬ ਦੇ ਨਾਲ ਅੰਮ੍ਰਿਤਸਰ ਦਾ ਵੀ ਲੱਗਦਾ ਹੈ ਜੀ।
ਸੁਲਤਾਨਪੁਰ ਲੋਧੀ ਹੋ ਗਿਆ ਜੀ।
ਤੇ ਉੱਥੇ ਜਿਵੇਂ ਕਿ ਹੜ੍ਹ ਆਏ ਹੋਏ ਨੇ, ਬੜੀ ਤਰਾਸਦੀ ਹੈ, 1000 ਜਿਹੜਾ ਪਿੰਡ ਹੈ ਜੀ ਉਹ ਡੈਮੇਜ ਹੋ ਚੁੱਕਿਆ ਹੜ੍ਹਾਂ ਕਰਕੇ, ਤਾਂ ਮੈਂ ਉਸ ਦੀ ਗੱਲ ਪਾਰਲੀਮੈਂਟ ਅੱਗੇ ਰੱਖਣਾ ਚਾਹੁੰਦਾ ਜੀ। ਦੂਜੀ ਉਹਨਾਂ ਨੇ ਉੱਥੇ ਗੱਲ ਰੱਖੀ ਜੀ ਵੀ ਮੈਂ ਜੋ ਆਪਦੀ ਵੀ ਨਸ਼ੇ ਦਾ ਪ੍ਰਕੋਪ ਬੜਾ ਜ਼ਿਆਦਾ ਵੱਧ ਚੁੱਕਿਆ ਮੇਰੇ ਹਲਕੇ ਦੇ ਵਿੱਚ। ਭਾਈ ਸਾਹਿਬ ਹੋਰਾਂ ਨੇ ਇਹ ਵੀ ਗੱਲ ਰੱਖੀ ਵੀ ਮੈਂ ਹੀ ਉੱਥੇ ਕੋਰਟ 'ਚ ਹੀ ਮੌਜੂਦ ਸਾਂ, ਹਾਲਾਂਕਿ ਬਹਿਸ ਨਹੀਂ ਸੀ ਕਰ ਸਕਦੇ, ਪੇਸ਼ ਨਹੀਂ ਸੀ ਹੋ ਸਕਦੇ, ਤਾਂ ਮੈਂ ਸਾਰਾ ਉਹ VC through ਦੇਖ ਰਿਹਾ ਸਾਂ।
ਜੀ।
ਤਾਂ MP ਸਾਹਿਬ ਨੇ ਇਹ ਵੀ ਗੱਲ ਰੱਖੀ ਵੀ ਦੇਖੋ ਮੈਂ 3 ਸਾਲ ਮੈਨੂੰ ਜੇਲ੍ਹ 'ਚ ਹੋ ਚੁੱਕੇ ਨੇ, 1.5 ਸਾਲ ਚੁਣੇ ਹੋਏ ਨੂੰ ਹੋ ਚੁੱਕੇ ਨੇ, ਤਾਂ ਡਿਵੈਲਪਮੈਂਟ ਬਹੁਤ ਜ਼ਿਆਦਾ ਪਿੱਛੇ ਰਹਿ ਚੁੱਕੀ ਹੈ ਖਡੂਰ ਸਾਹਿਬ ਦੀ, ਤਾਂ ਉਸ ਦੀ ਡਿਵੈਲਪਮੈਂਟ ਦੀ ਮੈਂ ਗੱਲ ਕਰਨਾ ਚਾਹੁੰਦਾ।
ਜੀ।
ਫਿਰ ਜੱਜ ਸਾਹਿਬ ਨੇ ਫਿਰ 2 ਵਜੇ ਕੇਸ ਰੱਖ ਦਿੱਤਾ ਵੀ ਚਲੋ ਸਰਕਾਰ ਦਾ ਪੱਖ ਲੈਣਾ ਵੀ ਜ਼ਰੂਰੀ ਹੈ ਜੀ।
ਜੀ।
ਤਾਂ ਉੱਥੇ ਮੈਂ ਵੀ ਮੌਜੂਦ ਸਾਂ। ਅਸੀਂ ਸਾਰਿਆਂ ਨੇ, ਸਰਕਾਰੀ ਵਕੀਲ ਸਾਹਿਬਾਨਾਂ ਨੇ ਆਪਦੀ ਮਜਬੂਰੀ ਜ਼ਾਹਰ ਕੀਤੀ ਜੀ। ਸਾਡੇ ਲਈ ਉਹ ਗੱਲ ਬਣੀ ਹੈ, ਇੱਕ ਪਾਸੇ ਖੂਹ ਹੈ, ਦੂਜੇ ਪਾਸੇ ਖਾਈ ਹੈ ਜੀ। ਫਰਜ਼ ਕਰੋ ਪਰੋਲ ਅਲਾਉ ਵੀ ਹੁੰਦੀ ਹੈ, 18 ਨੂੰ ਪੰਜਾਬ ਪੁਲਿਸ ਜਾਊਗੀ, ਉੱਥੇ ਲੈ ਕੇ ਆਊਗੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ, 19 ਨੂੰ ਅਖੀਰਲਾ ਦਿਨ ਬਚਦਾ ਜੀ। ਤਾਂ ਦੇਖੋ ਉਹਦਾ ਨਾ ਹੋਇਆਂ ਵਰਗਾ ਹੀ ਹੈ ਜੀ। ਜੇ ਕੱਲ੍ਹ ਨੂੰ ਵੀ ਤਰੀਕ ਪੈਂਦੀ ਹੈ ਫਿਰ ਤਾਂ ਕੇਸ ਹੀ ਇਨਫਰਕਚੁਅਸ ਹੋ ਗਿਆ, ਕੇਸ ਦੀ ਕੋਈ ਵਜ੍ਹਾ ਰਹਿ ਨਹੀਂ ਜਾਂਦੀ ਜੀ, ਹੈ ਨਾ।
ਜੀ। ਫਿਰ ਤਾਂ ਅਗਲੀ ਵਾਰ ਦੀ ਗੱਲ ਆ ਗਈ
ਫਿਰ ਤਾਂ ਅਗਲੀ ਵਾਰ ਚਲੋ ਜਿਹੜਾ ਫਰਵਰੀ 'ਚ ਬਜਟ ਸੈਸ਼ਨ ਵੀ ਆਉਣ ਵਾਲਾ ਹੈ, ਉਦੋਂ ਫਿਰ ਵੀ ਪੈਰਵੀ ਕਰਾਂਗੇ।
ਜੀ।
ਤਾਂ ਉੱਥੇ ਫਿਰ ਜਿਹੜਾ ਕੀ ਆ MP ਸਾਹਿਬ ਹੋਰਾਂ ਦਾ, ਤੇ ਦੇਖੋ ਜੇ ਕੁਝ ਦਿਨ ਹੁੰਦੇ ਸੁਪਰੀਮ ਕੋਰਟ, ਜੇ ਸਾਡੇ ਉਲਟ ਵੀ ਫੈਸਲਾ ਆਉਂਦਾ ਤਾਂ ਅਸੀਂ ਸੁਪਰੀਮ ਕੋਰਟ ਚਲੇ ਜਾਂਦੇ, ਪਰ ਉਹ ਦਿਨ ਰਹਿ ਨਹੀਂ ਗਏ, 19 ਨੂੰ ਸੈਸ਼ਨ ਖਤਮ ਹੋ ਜਾਣਾ।
ਹੂੰ ਜੀ। ਹੂੰ ਹੂੰ ਅੱਛਾ, ਤੁਹਾਡੇ ਕੋਲ ਇਸ ਤੋਂ ਬਾਅਦ ਦਾ ਵਿਕਲਪ ਰਹਿ ਗਿਆ ਜਿਹੜਾ ਸੁਪਰੀਮ ਕੋਰਟ ਦਾ, ਫਿਰ ਤੁਸੀਂ ਸੁਪਰੀਮ ਕੋਰਟ 'ਚ ਜਾਓਗੇ।
ਪਰ ਭਾਜੀ ਗੱਲ ਇੱਦਾਂ ਵੀ ਸੁਪਰੀਮ ਕੋਰਟ ਅਸੀਂ ਚੱਲ ਜਾਣਾ ਸੀ, ਪਰ ਗੱਲ ਐ ਹੁਣ ਦਿਨ ਨਹੀਂ ਰਹਿ ਗਏ ਜੀ। ਆ ਸ਼ੁੱਕਰਵਾਰ ਨੂੰ 19 ਤਰੀਕ ਨੂੰ, ਅੱਜ ਮੰਗਲਵਾਰ ਹੈ ਜੀ, 3 ਦਿਨਾਂ ਨੂੰ ਸੈਸ਼ਨ ਖਤਮ ਹੋਣ ਜਾ ਰਿਹਾ, ਫਿਰ ਉੱਥੇ ਕੋਈ ਵਿਕਲਪ ਰਹਿ ਨਹੀਂ ਜਾਣਾ ਸੁਪਰੀਮ ਕੋਰਟ ਜਾਣ ਦਾ ਵੀ ਜੀ।
ਜੀ। ਹੂੰ ਜੀ। ਹੂੰ।
ਹਾਂਜੀ
ਜਿਵੇਂ ਮੰਨ ਲਓ ਤੁਸੀਂ ਪਹਿਲਾਂ ਗੱਲ ਕੀਤੀ ਵੀ ਮੰਨ ਲਓ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਪਹਿਲਾਂ ਜਿਹੜੀ ਬਹਿਸ ਸ਼ੁਰੂ ਕੀਤੀ ਉਹ ਇੰਗਲਿਸ਼ ਦੇ ਵਿੱਚ ਸ਼ੁਰੂ ਕੀਤੀ ਪਹਿਲਾਂ।
ਹਾਂਜੀ, ਦੇਖੋ ਮੈਂ ਉੱਥੇ ਬੈਠਾ ਸਾਂ ਜਦੋਂ ਉੱਥੇ MP ਸਾਹਿਬ ਜੁੜੇ, ਤਾਂ ਪਹਿਲਾਂ ਤਾਂ ਦੇਖੋ ਜੇਲ੍ਹ ਦਾ ਇੰਟਰਨੈਟ ਕਨੈਕਸ਼ਨ ਵੀਕ ਸੀ, MP ਸਾਹਿਬ ਪੂਰੇ ਕੁਰਸੀ ਤੇ ਬੈਠੇ ਸਨ, ਕੋਈ ਜਿਵੇਂ ਅੱਜ ਹੁਣ ਜਿਹੜੀ ਫੋਟੋ ਕੋਈ ਸੱਜਣ ਮਿੱਤਰ ਵਾਇਰਲ ਕਰ ਰਹੇ ਆ, ਉਹ ਕਾਫੀ ਜਿਵੇਂ ਝੁੱਕ ਕੇ ਜੇ ਬੈਠੇ ਆਏ, ਕੋਈ ਗੱਲ ਨਹੀਂ, ਸਟ੍ਰੇਟ ਬੈਠੇ ਸੀ।
ਜੀ। ਜੀ। ਹਾਂਜੀ। ਜੀ। ਜੀ। ਹੂੰ।
ਪਰ ਫਿਰ ਜਦੋਂ ਬੈਠੇ ਸੀ ਉਹ ਫੋਟੋ ਅੜ ਗਈ ਇਹਨਾਂ ਦੀ, ਜਿਹੜੀ ਵੱਡੀਆਂ ਸਕਰੀਨਾਂ ਲੱਗੀਆਂ ਹੁੰਦੀਆਂ ਕੋਰਟ ਵਿੱਚ, ਇੰਟਰਨੈਟ ਦਾ ਇਸ਼ੂ ਆ ਗਿਆ।
ਜੀ। ਜੀ।
ਫਿਰ ਉਹਨਾਂ ਨੇ ਇੰਗਲਿਸ਼ ਵਿੱਚ, ਕਿਉਂਕਿ ਦੇਖੋ ਪਹਿਲਾਂ ਵੀ ਕੁਛ ਜਿਹੜੇ ਉੱਥੇ ਕੁਛ ਮਦਈ ਪਟੀਸ਼ਨਰ ਦੀ ਬਹਿਸ ਕਰ ਰਹੇ ਸਨ, ਇੰਗਲਿਸ਼ ਕਰ ਰਹੇ ਸੀ, ਤਾਂ ਪ੍ਰੋਸੀਡਿੰਗ ਤਾਂ ਵਾਚ ਕਰ ਹੀ ਰਹੇ ਸੀ ਜੇਲ੍ਹ ਵਿੱਚੋਂ ਜੀ VC through.
ਜੀ।
ਤਾਂ MP ਸਾਹਿਬ ਨੇ ਪਹਿਲਾਂ ਇੰਗਲਿਸ਼ ਵਿੱਚ ਆਪਦੀ ਬਹਿਸ ਸ਼ੁਰੂ ਕੀਤੀ, ਪਰ ਉੱਥੇ ਜੀ ਤੁਸੀਂ ਦੇਖੋ ਵੀ ਕੋਈ ਟੈਕਨੀਕੀ ਕਾਰਨ ਕਰਕੇ, ਕੋਈ ਮਾਈਕਰੋਫੋਨ ਦੇ, ਕੋਈ ਸਪੀਕਰ ਦੇ ਕਾਰਨ ਕਰਕੇ ਉਹ ਸਹੀ ਆਵਾਜ਼ ਨਹੀਂ ਸੀ ਸੁਣ ਰਹੀ ਜੀ।
ਜੀ। ਹੂੰ ਹੂੰ ਜੀ।
ਤਾਂ ਜੱਜ ਸਾਹਿਬ ਨੇ ਵੀ ਇੰਗਲਿਸ਼ ਵਿੱਚ ਪੁੱਛਿਆ ਵੀ ਦੱਸੋ ਜੀ ਅੰਮ੍ਰਿਤਪਾਲ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫਿਰ ਜੋ MP ਸਾਹਿਬ ਪੰਜਾਬੀ 'ਚ ਆਪਦੀ ਬਹਿਸ ਕਰਨ ਆਏ, ਉਹਦੇ ਨਾਲ ਉਦੋਂ ਤੱਕ ਸਪੀਕਰ ਵੀ ਸਹੀ ਕਰ ਲਏ, ਜੇਲ੍ਹ ਨੇ ਆਪਦਾ ਮਾਈਕਰੋਫੋਨ ਵਗੈਰਾ ਸਾਰਾ ਠੀਕ ਕਰ ਲਿਆ ਤੇ ਜਿਹੜੀ ਆਵਾਜ਼ ਸਾਨੂੰ ਸੁਣਨ ਲੱਗ ਪਈ ਸੀ ਜੀ।
ਹੂੰ ਜੀ। ਹੂੰ
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ, ਫਿਰ ਜਦੋਂ ਮੈਂ ਉੱਥੇ ਵਾਚ ਕਰ ਰਿਹਾ ਸਾਂ ਤੇ MP ਸਾਹਿਬ ਨੇ ਗੱਲ ਕੀਤੀ ਵੀ ਦੇਖੋ ਮੈਂ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗ ਚੁਣਿਆ ਹੋਇਆ ਇੱਕ ਮੈਂਬਰ ਪਾਰਲੀਮੈਂਟ ਹਾਂ ਜੀ, ਮੈਨੂੰ ਹੱਕ ਬਣਦਾ ਹੈ ਵੀ ਮੈਨੂੰ ਉੱਥੇ ਪਾਰਲੀਮੈਂਟ 'ਚ ਬੋਲਣ ਦਿੱਤਾ ਜਾਵੇ।
ਹੂੰ ਜੀ।
ਉਹਨਾਂ ਨੇ ਕਿਹਾ ਜਦੋਂ ਤੋਂ ਮੈਨੂੰ 3 ਸਾਲ ਹੋ ਚੁੱਕੇ ਨੇ ਜੇਲ੍ਹ 'ਚ ਬੈਠੇ ਨੂੰ, 1.5 ਸਾਲ ਤੁਸੀਂ ਲਾ ਲਓ ਹੋ ਚੁੱਕਿਆ ਜੀ ਆ NSA ਤੇ MP ਬਣੇ ਨੂੰ ਮੈਨੂੰ 1.5 ਸਾਲ ਹੋ ਚੁੱਕਿਆ, ਪਰ ਮੇਰੇ ਹਲਕਾ ਡਿਵੈਲਪਮੈਂਟ 'ਚ ਬਹੁਤ ਪਿੱਛੇ ਰਹਿ ਗਿਆ ਜੀ, ਕੋਈ MP fund lead scheme ਨਹੀਂ ਹੋ ਰਿਹਾ ਜੀ, ਡਿਵੈਲਪਮੈਂਟ 'ਚ ਪਿੱਛੇ ਰਹਿਣ ਕਰਕੇ ਨਸ਼ਾ ਵੱਧ ਗਿਆ ਜੀ ਉੱਥੇ।
ਹੂੰ ਜੀ। ਹੂੰ ਜੀ। ਹੂੰ
ਉੱਪਰ ਜਿਹੜਾ ਸੀ ਤੁਸੀਂ ਲਾ ਲਓ ਬਹੁਤ ਜ਼ਿਆਦਾ ਡੈਮੇਜ ਕਰਤਾ, ਉਹ ਫਲੱਡਸ ਨੇ ਕਰਤਾ ਜੀ ਮੇਰੇ ਹਲਕੇ ਦੇ ਵਿੱਚ। ਤਾਂ ਮੈਂ ਇਸ਼ੂਜ਼ ਸੰਸਦ 'ਚ ਰੱਖਣਾ ਚਾਹੁੰਦਾ ਜੀ, ਕਿਉਂਕਿ ਦੇਖੋ ਜੀ ਇਹ ਗੱਲ ਕਰਨੀ ਤਾਂ ਜ਼ਰੂਰੀ ਹੈ ਕਿਉਂਕਿ ਰਾਜਵੀਰ ਜੀ, ਸਦਨ 'ਚ ਬੋਲਣ ਤੋਂ ਪਹਿਲਾਂ ਇੱਕ ਪ੍ਰੈਪ ਦੇਣੀ ਪੈਂਦੀ ਹੈ।
ਜੀ। ਹੂੰ ਜੀ।
ਹੈ ਜੀ, ਜੋ ਚੇਅਰ ਹੈ, ਸਪੀਕਰ ਸਾਹਿਬ ਨੂੰ ਦੱਸਣਾ ਪੈਂਦਾ ਵੀ ਮੈਨੂੰ ਆਹ ਇਸ਼ੂ ਮੈਂ ਚੱਕਣਾ ਚਾਹੁੰਦਾ।
ਜੀ, ਉਹਨਾਂ ਨੂੰ ਦੱਸਣਾ ਪੈਂਦਾ ਪਹਿਲਾਂ। ਜੀ।
ਜੇ ਉਹ ਇਸ਼ੂਜ਼ ਨੂੰ ਮਨਜ਼ੂਰੀ ਦਿੰਦੇ ਨੇ ਫੇਰ ਹੀ ਆਪਾਂ ਬੋਲ ਸਕਦੇ ਹਾਂ, ਆਪਾਂ ਵੈਸੇ ਨਹੀਂ ਬੋਲ ਸਕਦੇ।
ਹੂੰ ਹੂੰ
ਤਾਂ ਅਸੀਂ ਮਾਣਯੋਗ High Court ਦੇ ਥਰੂ ਉਹਦੇ ਤਿੰਨ ਇਸ਼ੂਜ਼ ਦੱਸ ਦਿੱਤੇ ਨੇ ਵੀ ਅਸੀਂ ਇਹਨਾਂ ਇਸ਼ੂਜ਼ ਤੇ ਬੋਲਣਾ ਚਾਹੁੰਦੇ ਹਾਂ, ਚੌਥਾ ਕੋਈ ਇਸ਼ੂ ਨਹੀਂ ਹੈਗਾ ਜੀ, ਸਾਨੂੰ ਇਹਨਾਂ ਤਿੰਨ ਇਸ਼ੂਜ਼ ਤੇ ਗੱਲ ਕਰਨ ਦੀ ਜਿਹੜੀ ਹੈ ਉਹ ਆਗਿਆ ਉਹ ਦਿੱਤੀ ਜਾਵੇ।
ਜੀ। ਹੂੰ ਹੂੰ
ਫਿਰ ਤੇ 2 ਵਜੇ ਵੀ ਕੇਸ ਰੱਖਿਆ ਜੀ, ਉਦੋਂ ਮੈਂ ਵੀ ਬੇਨਤੀ ਕੀਤੀ, ਮੈਂ ਜੱਜ ਸਾਹਿਬ ਨੂੰ ਆ ਵੀ ਉੱਥੇ ਰੈਫਰ ਕੀਤਾ ਵੀ ਇਹ ਕੀ ਹੈ ਜੀ, ਇਹ ਰੂਲਸ ਐਂਡ ਰੈਗੂਲੇਸ਼ਨਸ ਨੇ ਆਪਣੇ ਪਾਰਲੀਮੈਂਟ ਦੇ, ਇਸ ਤੁਹਾਨੂੰ ਸੰਸਦ ਦੀ ਵੈਬਸਾਈਟ ਤੋਂ ਮਿਲ ਜਾਣਗੇ, Lok Sabha ਦੀ ਵੈਬਸਾਈਟ ਤੋਂ।
ਜੀ। ਜੀ ਜੀ।
ਇਸ ਦਾ 330 ਪੇਜ ਕਹਿੰਦਾ ਜੀ, 330, ਵੀ ਕੋਈ ਵੀ ਮੈਂਬਰ ਪਾਰਲੀਮੈਂਟ ਉੱਥੇ ਕੋਈ ਸਡੀਸ਼ੀਅਸ ਗੱਲ ਜਾਂ ਡੈਫਾਮੇਟਰੀ ਗੱਲ ਜਾਂ ਕੋਈ ਟਰੀਜ਼ਨ ਦੀ ਗੱਲ, ਕੋਈ ਦੇਸ਼ ਧਰੋਹ ਦੀ ਗੱਲ, ਕੋਈ ਏਕਤਾ ਤੇ ਅਖੰਡਤਾ ਦੇ ਵਿਰੁੱਧ ਬੋਲ ਹੀ ਨਹੀਂ ਸਕਦੇ।
ਜੀ। ਹਾਂਜੀ। ਜੀ। ਹਾਂਜੀ।
ਜੇ ਆਪਾਂ ਕੋਈ ਇਹੋ ਜਿਹਾ ਇਸ਼ੂ ਲਿਖ ਕੇ ਵੀ ਦੇਵਾਂਗੇ, ਉਹਨਾਂ ਨੇ ਮਨਜ਼ੂਰ ਹੀ ਨਹੀਂ ਕਰਨਾ, ਮਨਜ਼ੂਰ ਨਹੀਂ ਕਰਨਾ, ਨਾਲੇ ਆਪਣਾ ਮਾਈਕ ਬੰਦ ਕਰ ਦੇਣਗੇ, ਆਪਣੇ ਤੇ ਪੈਨਲਟੀ ਵੀ ਲਾ ਸਕਦੇ ਨੇ, ਆਪਾਂ ਨੂੰ ਡੰਡ ਵੀ ਦੇ ਸਕਦੇ ਨੇ, ਪਨਿਸ਼ ਵੀ ਕਰ ਸਕਦੇ ਨੇ।
ਹੂੰ। ਮਨਜ਼ੂਰ ਹੀ ਨਹੀਂ ਕਰਨਾ ਉਹਨਾਂ ਨੇ। ਜੀ। ਜੀ। ਹੂੰ। ਜੀ। ਹੂੰ।
ਤਾਂ ਦੇਖੋ, ਇਹ ਜਿਹੜਾ ਪੰਜਾਬ ਸਰਕਾਰ ਦਾ ਖਦਸ਼ਾ ਵੀ ਪੰਜ ਪਾਣੀਆਂ ਦੇ ਦੇਸ਼ ਨੂੰ ਅੱਗ ਲੱਗ ਜੂਗੀ ਪੰਜਾਬ ਨੂੰ, ਉਹ ਤਾਂ ਦੇਖੋ ਕੰਪਲੀਟਲੀ ਅਨਫਾਊਂਡਡ ਹੈ, ਕੋਈ ਉਸ 'ਚ ਤੰਤ ਨਹੀਂ ਹੈ, ਕਿਉਂਕਿ ਅਸੀਂ ਇਹਦੇ ਤਿੰਨ ਇਸ਼ੂਆਂ ਦੀ ਪ੍ਰੈਪ ਦੱਸ ਚੁੱਕੇ ਹਾਂ।
ਜੀ। ਹੂੰ ਹੂੰ
ਜੇ ਤਿੰਨਾਂ ਇਸ਼ੂਆਂ ਤੋਂ ਬਾਹਰ ਜਾਵਾਂਗੇ, ਸਾਨੂੰ ਉਹ ਸਾਡਾ ਮਾਈਕ ਬੰਦ ਕਰ ਦੇਣਗੇ, ਕੈਮਰੇ ਦੀ ਕਵਰੇਜ ਬੰਦ ਹੋ ਜੂਗੀ ਜੀ, ਸਾਰਾ ਕੁਝ ਦੇਖਦੇ ਹੀ ਹੁੰਨੇ ਆ ਵੀ ਵਿਧਾਨ ਸਭਾ 'ਚ ਵੀ ਇਹ ਕੁਝ ਹੁੰਦਾ ਹੈ ਜੀ, ਹੈ ਜੀ, ਸ਼ੰਟ ਆਊਟ ਕਰ ਸਕਦੇ ਆ ਸਾਨੂੰ, ਹੈ ਨਾ, ਸਸਪੈਂਡ ਕਰ ਸਕਦੇ ਆ ਸਾਡੇ ਮੈਂਬਰਸ਼ਿਪ ਹੈ।
ਹੂੰ ਜੀ। ਜੀ। ਹੂੰ। ਆਪਾਂ ਦੇਖਦੇ ਹੀ ਹਾਂ, ਆਪਾਂ ਵਿਧਾਨ ਸਭਾ 'ਚ ਵੀ ਦੇਖਦੇ ਹਾਂ, ਪਾਰਲੀਮੈਂਟ 'ਚ ਵੀ ਆਪਾਂ ਦੇਖਦੇ ਹਾਂ। ਜੀ। ਹੂੰ। ਜੀ, ਸਸਪੈਂਡ ਵੀ ਕਰ ਸਕਦੇ ਨੇ। ਜੀ।
ਤਾਂ ਕੋਈ ਇਹ ਬੇਬੁਨਿਆਦੀ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਸਿਰਫ।
ਹੂੰ
ਅੱਜ ਦੇਖੋ MP ਸਾਹਿਬ ਪੇਸ਼ ਹੋਏ ਨੇ, ਕੀ ਅੱਗ ਲੱਗੀ ਪੰਜਾਬ ਦੇ ਵਿੱਚ ਜੀ? ਆਪਦੇ ਕੇਸ ਦੀ ਖੁਦ ਬਹਿਸ ਕੀਤੀ ਹੈ MP ਸਾਹਿਬ ਨੇ।
ਹੂੰ ਹੂੰ। ਜੀ।
ਕੋਈ ਮਾਨਯੋਗ High Court 'ਚ ਬਹਿਸ ਕਰਨੀ, ਉਹ ਦੇਖੋ ਬੰਦਾ ਕਿੰਨਾ ਇੰਟੈਲੀਜੈਂਟ ਤੇ ਪੜ੍ਹਿਆ ਲਿਖਿਆ ਹੋਊਗਾ ਇੱਕ ਮੈਂਬਰ ਪਾਰਲੀਮੈਂਟ ਭਾਈ amritpal singh, ਜਿਹੜੇ ਕਿ ਅੰਗਰੇਜ਼ੀ ਦੇ ਵਿੱਚ ਆਪਦੇ ਕੇਸ ਦੀ ਬਹਿਸ ਖੁਦ ਕਰ ਸਕਦੇ ਨੇ ਮਾਨਯੋਗ High Court ਦੇ ਵਿੱਚ ਜੀ।
ਹੂੰ। ਜੀ। ਹੂੰ। ਜੀ।
ਕਿ ਕਿੰਨੇ ਹੋਰ ਮੈਂਬਰ ਪਾਰਲੀਮੈਂਟ ਇੰਨੇ ਪੜ੍ਹੇ ਲਿਖੇ ਨੇ ਜੀ, ਜਾਣਦੇ ਨੇ, ਆਪਦੇ ਹੱਕਾਂ ਬਾਰੇ ਅਵੇਅਰ ਨੇ?
ਹੂੰ। ਜੀ। ਹੂੰ।
ਹੋਣੇ ਹੀ ਨਹੀਂ ਜੀ।
ਜਿਵੇਂ ਮਤਲਬ ਤੁਸੀਂ ਜਦੋਂ ਪਹਿਲਾਂ ਇਹਨਾਂ ਨੇ ਪੇਸ਼ ਹੋਣਾ ਸੀ, ਉਸ ਤੋਂ ਪਹਿਲਾਂ ਤੁਸੀਂ ਪ੍ਰਿਪੇਅਰ ਕਰਵਾਇਆ ਉਹਨਾਂ ਨੂੰ ਵੀ ਇਹ ਗੱਲ ਤੁਸੀਂ ਉੱਥੇ ਭਾਈ ਸਾਹਿਬ ਕਰਨੀ ਹੈ, ਇਸ ਤਰੀਕੇ ਨਾਲ ਕਰਨੀ ਹੈ, ਜਾਂ ਕਿਸੇ ਹੋਰ ਨੇ, ਤੁਸੀਂ ਲੀਗਲ ਟੀਮ ਨੇ?
ਨਹੀਂ, ਦੇਖੋ ਜੀ, ਮੈਂ ਜਦੋਂ ਉੱਥੇ Jail ਨੂੰ ਈਮੇਲ ਪਾਇਆ ਸੀ ਜੀ ਵੀ ਬੜੀ ਅਰਜੈਂਸੀ ਹੈ, ਵਕੀਲ ਸਾਹਿਬਾਨ ਪੇਸ਼ ਨਹੀਂ ਹੋ ਸਕਦੇ, ਤਾਂ ਜਿਵੇਂ ਬਾਕੀ ਪਟੀਸ਼ਨਰ ਨੇ ਰਾਈਟ ਹੈ ਜੀ, ਜੱਜ ਸਾਹਿਬ ਨੇ ਵੀ ਐਕਨੋਲਜ ਕੀਤੀ ਗੱਲ ਵੀ ਰਾਈਟ ਹੈ, ਆਪ ਪੇਸ਼ ਹੋ ਸਕਦੇ ਹੋ।
ਜੀ। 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 ਹੂੰ।
ਤਾਂ ਮੈਂ ਈਮੇਲ ਪਾਈ Jail ਨੂੰ ਜੀ, ਤੇ ਉਹ Jail ਨੇ ਜਿਹੜੀ ਪਰਮਿਸ਼ਨ ਲਈ Jail ਤੋਂ, ਫਿਰ ਮੈਂ ਨਾਲ ਦੀ ਨਾਲ ਈਮੇਲ 10:30 11 ਵਜੇ ਅੱਜ ਹੀ ਪਾ ਦਿੱਤੀਆਂ ਸੀ ਵੀ ਮੇਰੀ ਗੱਲ ਵੀ ਕਰਾਈ ਜਾਵੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ।
ਜੀ। ਹੂੰ। ਜੀ। ਜੀ।
ਉਹਨਾਂ ਨੇ ਭਾਈ ਸਾਹਿਬ ਨਾਲ ਗੱਲ ਵੀ ਕਰਾਈ।
ਜੀ। ਹੂੰ
ਮੈਂ MP ਭਾਈ amritpal singh ਹੋਰਾਂ ਨੂੰ ਐਕਸਪਲੇਨ ਕੀਤੀ, ਮੈਂ ਕਿਹਾ ਜੀ ਭਾਈ ਸਾਹਿਬ ਗੱਲ ਇੱਦਾਂ ਹੈ ਜੀ, ਅੱਜ ਹੜਤਾਲ ਕਰਕੇ ਤੁਹਾਨੂੰ ਆਪ ਬਹਿਸ ਕਰਨੀ ਪੈਣੀ ਹੈ ਜੀ।
ਹੂੰ
ਤੇ MP ਸਾਹਿਬ ਕਹਿੰਦੇ ਚਲੋ ਕੋਈ ਨਹੀਂ ਜੀ, ਕਰਾਂਗੇ ਬਹਿਸ, ਇਹੋ ਜਿਹੀ ਕਿਹੜੀ ਗੱਲ ਹੈ ਜੀ।
ਤੇ ਉਸ ਤੋਂ ਬਾਅਦ 'ਚੋਂ ਮੈਂ ਕਿਹਾ ਜੀ ਤੁਸੀਂ ਉੱਥੇ Jail ਪ੍ਰਸ਼ਾਸਨ ਨੂੰ ਵੀ ਮੈਂ ਸਮਝਾ ਦਿੱਤਾ, ਮੈਂ ਕਿਹਾ ਲੌਗਇਨ ਕਰ ਲਿਓ, ਜ਼ੂਮ ਮੀਟਿੰਗ ਦੀ ID ਵਗੈਰਾ ਮੈਂ ਈਮੇਲ 'ਚ ਹੀ ਭੇਜਤੀ ਸੀ Jail ਨੂੰ ਜੀ, ਉਹ ਲੌਗਇਨ ਹੋ ਗਏ।
ਜੀ ਹੂੰ ਜੀ ਹੂੰ
ਫਿਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਅਸੀਂ ਕਦੋਂ ਸਟਾਰਟ ਕਰਨਾ, ਮੈਂ ਕਿਹਾ High Court 'ਚ ਆਟੋਮੈਟਿਕਲੀ ਬਹਿਸ ਸਟਾਰਟ ਕਰਨੀ ਪੈਂਦੀ ਹੈ ਜੀ, ਤੁਹਾਨੂੰ ਕਿਸੇ ਨੇ ਕਹਿਣਾ ਨਹੀਂ, ਇੱਕ ਆਪਣਾ ਜਿਹੜਾ 133 ਨੰਬਰ ਬੋਲਿਆ ਜਾਊਗਾ ਜੀ, ਤੁਸੀਂ 133 ਨੰਬਰ 'ਤੇ ਆਪਦੀ ਬਹਿਸ ਸ਼ੁਰੂ ਕਰ ਦਿਓ ਜੀ।
ਜੀ ਹਾਂਜੀ
ਤੇ ਉਵੇਂ ਜੋ MP ਸਾਹਿਬ ਨੇ ਆਪਦੀ 133 'ਤੇ ਬਹਿਸ ਸ਼ੁਰੂ ਕਰ ਦਿੱਤੀ ਕੇਸ ਦੀ ਜੀ।
ਹੂੰ ਹੂੰ MP ਸਾਹਿਬ ਨੇ ਕਿਹੜੀਆਂ ਕਿਹੜੀਆਂ ਗੱਲਾਂ ਹੋਰ ਚੱਕੀਆਂ?
ਹਾਂਜੀ
ਬਸ ਇਹ ਇੰਨੀਆਂ ਹੀ ਗੱਲਾਂ ਕੀਤੀਆਂ ਉਹਨਾਂ ਨੇ ਵੀ ਇਹ ਤਿੰਨ ਮੁੱਦੇ ਨੇ, ਮੈਂ ਤਿੰਨਾਂ 'ਤੇ ਬੋਲਣਾ, ਮੈਨੂੰ ਆਗਿਆ ਦਿੱਤੀ ਜਾਵੇ, ਜਾਂ ਕੋਈ ਹੋਰ ਗੱਲ ਵੀ ਹੋਈ, ਜਾਂ ਇਸ ਤੋਂ ਬਿਨਾਂ ਹੋਰ ਵੀ ਕੋਈ ਗੱਲ ਹੋਈ?
ਹਾਂ, ਨਹੀਂ ਦੇਖੋ ਜੀ, ਉਹ ਜਿਹੜੀ ਵੀਡੀਓ ਕਾਨਫਰੈਂਸਿੰਗ ਸੀ 5 ਤੋਂ 10 ਮਿੰਟ ਚੱਲੀ ਹੈ ਜੀ ਉਹ।
ਕਿੰਨਾ ਟਾਈਮ ਹੋਈ? 5 ਤੋਂ 10 ਮਿੰਟ ਚੱਲੀ ਸਿਰਫ।
ਹਾਂਜੀ, 10 ਕੁ ਮਿੰਟ ਚੱਲੀ ਹੈ, ਪਰ ਉਹ ਇਫੈਕਟਿਵਲੀ 2 ਮਿੰਟ ਚੱਲੀ ਹੋਣੀ ਹੈ।
ਅੱਛਾ
ਪਹਿਲਾਂ ਦੇਖੋ ਜੀ ਇੰਟਰਨੈਟ ਦਾ ਇਸ਼ੂ ਆ ਗਿਆ, ਉਹਨਾਂ ਦੀ ਜਿਹੜੀ ਇਮੇਜ ਸਟਕ ਹੋ ਗਈ ਉੱਥੇ ਜੀ।
ਜੀ ਜੀ
ਦੂਜਾ ਇਸ਼ੂ ਮਾਈਕ੍ਰੋਫੋਨ ਦਾ ਆ ਗਿਆ ਜੀ, Jail ਕੋਲੇ ਉਹ ਪੂਰੀਆਂ ਸੁਵਿਧਾਵਾਂ ਨਹੀਂ ਸੀ ਪਰਫੈਕਟ ਵੀਸੀ ਲਈ ਜੀ।
ਹੂੰ ਹੂੰ
ਫਿਰ ਜਿੰਨਾ ਕੁ ਉਹਨਾਂ ਨੂੰ ਸਮਾਂ ਮਿਲਿਆ ਉਹਨਾਂ ਨੇ ਇਹ ਤਿੰਨ ਗੱਲਾਂ ਕਰਤੀਆਂ, ਕਰਨ ਨੂੰ ਪੂਰੀ ਬਹਿਸ ਵੀ ਕਰ ਸਕਦੇ ਸੀ ਆਪਦੇ ਕੇਸ ਦੀ।
ਹੂੰ ਜੀ ਜੀ
ਫਿਰ ਜੱਜ ਸਾਹਿਬ ਨੇ ਕਿਹਾ ਚਲੋ ਇੱਕ ਵਾਰੀ ਸਰਕਾਰ ਦੇ ਵਕੀਲ ਸਾਹਿਬ ਨੂੰ ਵੀ ਸੁਣਨਾ ਜ਼ਰੂਰੀ ਹੈ, ਫਿਰ 2 ਵਜੇ ਰੱਖਤਾ ਜੀ।
ਜੀ।
2 ਵਜੇ ਉਹ ਕਿਤੇ ਤਕਨੀਕੀ ਕਾਰਨ ਕਰਕੇ ਉਹ ਲੌਗਇਨ ਨਹੀਂ ਕਰ ਸਕੇ ਜੀ।
ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ High Court ਦੇ ਵਿੱਚ ਕਿਹਾ ਵੀ ਪੰਜਾਂ ਪਾਣੀਆਂ 'ਚ ਅੱਗ ਲੱਗ ਜੂ MP Amritpal Singh ਦੇ ਇੱਕ ਬੋਲ ਦੇ ਨਾਲ,
ਹਾਂਜੀ, ਦੇਖੋ ਅੱਜ ਕਿੰਨੇ ਬੋਲ ਬੋਲ ਗਏ ਪੰਜਾਬ ਦੇ ਵਿੱਚ, ਹੈ ਨਾ ਜੀ, ਵੀਸੀ ਥਰੂ ਹੀ ਬੋਲ ਗਏ ਜੀ, High Court 'ਚ ਬੋਲ ਗਏ, ਕਿਹੜੀ ਅੱਗ ਲੱਗ ਗਈ ਜੀ ਉਹਨਾਂ ਦੀ। ਕਿੰਨੇ ਮੈਂ ਨੈਸ਼ਨਲ ਮੀਡੀਆ 'ਤੇ ਦੇਖ ਰਿਹਾ, ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਕਰ ਰਹੇ ਨੇ ਕੁਝ ਮੀਡੀਆ ਵਾਲੇ।
ਫੋਟੋ ਵਾਇਰਲ ਹੋ ਰਹੀ ਹੈ ਉਹਨਾਂ ਦੀ ਅੰਦਰ।
ਹਾਂਜੀ ਹਾਂਜੀ, ਕਿਹੜੀ ਅੱਗ ਲੱਗ ਗਈ, ਕੀ ਹੋ ਗਿਆ ਮਾਹੌਲ 'ਚ, ਕੀ ਖਰਾਬੀ ਹੋ ਗਈ, ਸਭ ਚੜ੍ਹਦੀ ਕਲਾ 'ਚ ਹੈ।
ਹੂੰ ਹੂੰ
ਠੀਕ ਹੈ, ਉਹਨਾਂ ਦੀ ਪਾਰਟੀ ਦਾ ਕਾਡਰ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਕਾਡਰ ਚੜ੍ਹਦੀ ਕਲਾ 'ਚ ਹੋ ਗਿਆ। ਤੁਹਾਡੇ ਸਾਹਮਣੇ ਮੈਨੂੰ ਫੋਨ ਆਇਆ ਇੱਕ ਆਪਣੀ ਪਾਰਟੀ ਦੇ ਨੇ, ਗਗਨਦੀਪ ਸਿੰਘ ਜੇਠੂ ਕੇ ਪਿੰਡ ਤੋਂ, ਕਹਿੰਦੇ ਸਾਡੇ ਜਿਹੜੇ ਚਿਹਰੇ ਮੁਰਝਾਏ ਹੋਏ ਸੀ ਅਸੀਂ ਚੜ੍ਹਦੀ ਕਲਾ ਵਿੱਚ ਹੋ ਗਏ ਜੀ। ਤੇ ਵਧੀਆ ਮੇਰੇ ਹਿਸਾਬ ਦੇ ਨਾਲ ਬਹੁਤ ਵਧੀਆ ਅੱਜ ਉਹ ਹੋਇਆ ਜੀ। ਦੇਖੋ ਜੇ ਵਿਪਤਾ ਹੁਣ ਪੈਂਦੀ ਹੈ, ਪਰ ਤੁਸੀਂ ਦੇਖੋ ਵੀ ਆਪਣੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਕਿੰਨੇ ਸਮਰੱਥ ਨੇ ਉਹ। ਤੁਸੀਂ ਦੇਖੋ ਕਿੰਨੇ ਹੁਣ ਬੰਦੇ ਹੁੰਦੇ ਆ ਕਨਫਿਊਜ਼ ਹੋ ਜਾਂਦੇ, ਪਜ਼ਲ ਹੋ ਜਾਂਦੇ, ਡਰ ਜਾਂਦੇ ਆ, ਚਾਹੇ ਕੋਈ ਜਿੱਡਾ ਮਰਜ਼ੀ ਮਿਨਿਸਟਰ ਜਾਂ CM ਹੋਵੇ। ਇਹ High Court 'ਚ ਬਹਿਸ ਕਰਨੀ ਸੁਪਰੀਮ ਕੋਰਟ 'ਚ ਸੌਖੀ ਗੱਲ ਨਹੀਂ ਹੁੰਦੀ ਜੀ, ਬੜਾ ਟ੍ਰੇਨਿੰਗ ਚਾਹੀਦੀ ਹੁੰਦੀ ਹੈ। ਤੇ ਜੋ MP ਸਾਹਿਬ ਨੇ ਆਪ ਹੀ ਸਾਰਾ ਅੱਜ ਕੀਤਾ ਜੀ।
ਉਹੀ ਤੁਹਾਨੂੰ ਮੈਂ ਪੁੱਛ ਰਿਹਾ ਸੀ ਪਹਿਲਾਂ ਵੀ ਟ੍ਰੇਨਿੰਗ ਚਾਹੀਦੀ ਹੁੰਦੀ ਹੈ, ਪ੍ਰੈਕਟਿਸ, ਤੁਹਾਡੀ ਤਾਂ ਪ੍ਰੈਕਟਿਸ ਹੁੰਦੀ ਹੈ ਜਿਹੜੇ ਮੰਨ ਲਓ ਡੇਲੀ ਤੁਸੀਂ ਕੇਸ ਦੇਖਣੇ ਨੇ ਸਾਰਾ ਕੁਝ, ਫਿਰ ਤੁਸੀਂ ਟ੍ਰੇਨਡ ਕੀਤਾ ਉਹਨਾਂ ਨੂੰ?
ਨਹੀਂ ਦੇਖੋ ਮੈਂ ਤਾਂ ਕਿਹੜਾ ਟ੍ਰੇਨ ਕਰ ਸਕਦਾ ਜੋ ਪ੍ਰਧਾਨ ਸਾਹਿਬ ਨੂੰ, MP ਸਾਹਿਬ ਨੂੰ ਵੀ।
ਹੂੰ ਹੂੰ ਨਹੀਂ, ਲੀਗਲ ਟੀਮ ਨੇ ਦੱਸਿਆ ਤਾਂ ਹੋਣਾ ਨਾ ਕੁਝ ਵੀ ਇਹ ਗੱਲਾਂ ਤੁਸੀਂ ਕਰਨੀਆਂ ਨੇ, ਇਸ ਤਰੀਕੇ ਨਾਲ ਗੱਲਾਂ ਕਰਨੀਆਂ ਨੇ।
ਉਹ ਦੇਖੋ ਵੈਸੇ ਹੀ ਇੱਕ ਨਹੀਂ, ਉਹ ਤਾਂ ਸਿਰਫ ਇੰਨੀ ਕੁ ਗੱਲ ਸੀ ਬੋਲਣਾ ਕਦੋਂ ਹੈ। ਉਹ ਪੁੱਛ ਰਹੇ ਸੀ ਵੀ ਕੀ ਮੈਨੂੰ ਆਵਾਜ਼ ਮਾਰਨਗੇ ਕਿ ਮੈਂ ਆਟੋਮੈਟਿਕਲੀ ਜਾਣਾ। ਮੈਂ ਕਿਹਾ MP ਸਾਹਿਬ ਵੀ ਇੱਥੇ ਤਾਂ ਆਪਣਾ ਜੋ High Court ਦਾ ਪ੍ਰੋਸੀਜਰ ਹੈ ਜੀ, ਉਹਦੇ ਵਿੱਚ ਆਟੋਮੈਟਿਕਲੀ ਬੋਲਣਾ ਪੈਂਦਾ, ਤੁਹਾਨੂੰ ਸਿਰਫ ਆਵਾਜ਼ ਪੈਂਦੀ ਹੈ, ਤੁਹਾਡਾ ਆਈਟਮ ਨੰਬਰ ਹੁੰਦਾ ਆਪਣਾ 133 ਹੈ ਜੀ। ਉਦੋਂ ਮੇਰੇ ਹਿਸਾਬ ਨਾਲ 117 ਚੱਲ ਰਿਹਾ ਸੀ ਕੁਛ। ਮੈਂ ਕਿਹਾ 133 ਹੈ, ਇਹ ਆਵਾਜ਼ ਮਾਰਨਗੇ 133, ਬਸ ਤੁਸੀਂ ਆਟੋਮੈਟਿਕਲੀ ਜੱਜ ਸਾਹਿਬ ਨੂੰ ਆਪਦੀ ਬੇਨਤੀ ਸ਼ੁਰੂ ਕਰ ਦੇਣੀ ਹੈ ਜੀ। ਉਹ ਕਹਿੰਦੇ ਠੀਕ ਹੈ ਜੀ। ਉਹ ਬਸ ਇਹ ਸੀ ਵੀ ਆਪਣੇ ਜਿਹੜੇ ਇਸ਼ੂਜ਼ ਨੇ ਪਟੀਸ਼ਨ 'ਚ ਆਪਾਂ 3 ਇਸ਼ੂ ਲਿਖੇ ਹੈ ਜੀ, ਤੇ ਉਹ ਕਹਿੰਦੇ ਆਪਾਂ ਤਿੰਨਾਂ 'ਚ ਮੇਰੀ ਵਾਰਤਾਲਾਪ ਵੀ ਹੋਈ ਸੀ ਪਟੀਸ਼ਨ ਦਾਇਰ ਕਰਨ ਤੋਂ ਪਹਿਲਾਂ, ਤਾਂ ਭਾਈ ਸਾਹਿਬ ਹੋਰਾਂ ਨੇ ਕਿਹਾ ਸੀ ਵੀ ਆਹੀ ਆਪਾਂ 3 ਇਸ਼ੂ ਆਪਾਂ ਜੋ ਸਪੀਕਰ ਸਾਹਿਬ ਨੂੰ ਵੀ ਦੇਵਾਂਗੇ, ਤੇ ਮੈਂ ਕਿਹਾ ਉਹੀ 3 ਇਸ਼ੂਜ਼ ਬਾਰੇ ਆਪਾਂ ਗੱਲ ਕਰਨੀ ਹੈ ਜੀ।
ਹਾਂਜੀ।
ਉਹ ਆਪਣੇ ਰੂਮ ਦੇ ਵਿੱਚ ਹੀ ਬੈਠੇ ਸੀ ਜਿੱਥੋਂ ਉਹਨਾਂ ਨੇ ਗੱਲ ਕੀਤੀ?
ਨਹੀਂ, ਦੇਖੋ ਜੀ, ਜਿਹੜਾ Punjab Detainees Condition of Detention Order ਹੈ ਜੀ, ਠੀਕ ਹੈ ਜੀ, ਉਹ 1980, ਉਸ 'ਚ ਲਿਖਿਆ ਵੀ ਉਹਨਾਂ ਨੇ ਕੋਈ ਵੀ ਇੰਟਰਵਿਊ ਕਰਨੀ ਹੈ, ਇਹ ਜੋ ਵੀਡੀਓ ਕਾਨਫਰੈਂਸਿੰਗ ਹੈ ਇੰਟਰਵਿਊ ਦਾ ਪਾਰਟ ਆ ਜਾਂਦਾ, ਲੀਗਲ ਲੈਂਗੁਏਜ ਇੰਟਰਵਿਊ ਹੈ, ਤਾਂ ਉਹ ਸੁਪਰਡੈਂਟ ਦੇ ਰੂਮ 'ਚ ਹੋਣੀ ਹੈ, ਚਾਹੇ ਆਪਦੇ ਪਰਿਵਾਰ ਨਾਲ, ਆਪਦੀ ਵਾਈਫ ਨਾਲ, ਆਪਦੇ ਮਦਰ ਫਾਦਰ ਨਾਲ, ਆਪਦੇ ਐਡਵੋਕੇਟ ਨਾਲ, ਉਹ ਸਭ ਕੁਝ ਸੁਪਰਡੈਂਟ ਦੇ ਰੂਮ 'ਚ ਹੋਣਾ। ਤੇ ਅੱਜ ਵੀ ਜਿਹੜੀ ਗੱਲਬਾਤ ਹੋਈ ਹੈ ਜੀ, ਮੈਂ ਉਸ ਤੋਂ ਬਾਅਦ ਚੋਂ MP ਸਾਹਿਬ ਨਾਲ ਇਹ ਵੀ ਡਿਸਕਸ ਕੀਤਾ ਸੀ, ਮੈਂ ਕਿਹਾ ਦੇਖੋ ਜੀ, ਇਹ ਲੱਗ ਰਿਹਾ ਸੀ ਜਿਵੇਂ ਮੋਬਾਈਲ ਡਾਟਾ ਤੇ ਕਰਾਈ ਹੁੰਦੀ ਹੈ ਗੱਲਬਾਤ, ਕਿਉਂਕਿ ਵਾਈਫਾਈ ਦਾ ਹੋਣਾ ਬਹੁਤ ਜ਼ਰੂਰੀ ਸੀ। ਜੇ ਵਾਈਫਾਈ ਹੁੰਦਾ, ਸਪੀਡ ਹੁੰਦਾ ਤੇ ਆਪਣੀ ਗੱਲ ਰੁਕਣੀ ਨਹੀਂ ਸੀ। ਤੇ ਕੱਲ ਨੂੰ ਮੇਰੇ ਹਿਸਾਬ ਨਾਲ ਇਸ ਚੀਜ਼ ਨੂੰ ਆਪਾਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਟ੍ਰਾਈਕ ਤਾਂ ਕੱਲ ਵੀ ਐਲਾਨ ਹੋ ਗਿਆ ਫੁੱਲ, ਜੋ ਹਾਊਸ ਨੇ ਹਾਈ ਕੋਰਟ ਦੇ ਐਡਵੋਕੇਟ ਦੇ ਬਾਰ ਐਸੋਸੀਏਸ਼ਨ ਡਿਕਲੇਅਰ ਕਰਤਾ ਵੀ ਇਹ ਅਨਲਿਮਿਟਿਡ ਟਾਈਮ ਲਈ ਸਟ੍ਰਾਈਕ ਚੱਲੂਗੀ, ਤੇ 19 ਦਸੰਬਰ ਨੂੰ ਸੈਸ਼ਨ ਖਤਮ ਹੋਣ ਜਾ ਰਿਹਾ ਜੀ। ਕਰਾਂਗੇ।
ਜਿਵੇਂ ਤੁਸੀਂ ਕਿਹਾ ਵੀ ਮੋਬਾਈਲ ਡਾਟੇ ਤੇ ਹੀ ਉਹਨਾਂ ਨੇ ਲੱਗਦਾ ਸੀ ਵੀ ਉਹ ਉੱਥੇ ਚਲਾਤਾ ਹੈ ਨਾ ਸਾਰਾ, ਉਹਦੇ ਕਰਕੇ ਉਹ ਤੁਹਾਡੀ ਸਟਕ ਹੋ ਗਈ ਜਿਹੜੀ ਫੁਟੇਜ ਸੀਗੀ।
ਹਾਂਜੀ, ਸਟਕ ਹੋ ਗਈ। ਹਾਂਜੀ
ਮਤਲਬ ਫਿਰ ਇਹ ਮੰਨੀਏ ਵੀ ਜਿਵੇਂ ਮੰਨ ਲਓ ਹਾਈ ਕੋਰਟ ਦੇ ਵਿੱਚ ਇਹ ਤਾਂ MP Amritpal Singh ਨੇ, ਹੋਰ ਵੀ ਬਥੇਰੇ ਬੰਦੇ ਹੁੰਦੇ ਨੇ ਜੇ ਮੰਨ ਲਓ ਜਿਨ੍ਹਾਂ ਨੇ ਇੰਟਰਨੈਟ ਦੇ ਜ਼ਰੀਏ ਪੇਸ਼ ਹੋਣਾ ਹੁੰਦਾ, ਜੇਲ੍ਹਾਂ ਦੇ ਵਿੱਚ ਇਹ ਸਹੂਲਤਾਂ ਵੀ ਨਹੀਂ ਹਾਲੇ ਤੱਕ ਵੀ ਬੰਦੇ ਨੂੰ ਚੰਗੀ ਤਰੀਕੇ ਦੇ ਨਾਲ ਪੇਸ਼ ਕਰਨ ਦੇ ਲਈ ਕੋਈ ਸਹੂਲਤ ਹੋਵੇ।
ਹਾਂਜੀ ਹਾਂਜੀ। ਨਹੀਂ, ਮਾੜੀ ਗੱਲ ਹੈ ਜੀ। ਦੇਖੋ, ਇਕਵਿਪਡ ਹੋਣਾ ਚਾਹੀਦਾ ਜੇਲ੍ਹ ਪ੍ਰਸ਼ਾਸਨ, ਚਾਹੇ ਪੰਜਾਬ ਦਾ ਚਾਹੇ Dibrugarh ਦਾ। ਪਰ ਫਸਟ ਜਿਹੜੀ ਅੱਜ ਕੱਲ੍ਹ ਦਾ ਤੁਸੀਂ ਦੇਖੋ, ਮੈਂ ਕਹੂੰਗਾ ਇਨਡਿਸਪੈਂਸੇਬਲ ਬਣ ਚੁੱਕਿਆ ਇੱਕ ਫਾਸਟ ਸਪੀਡ ਇੰਟਰਨੈਟ।
ਜੀ
ਜਿਹਦੇ ਕੋਲੇ ਫਾਸਟ ਸਪੀਡ ਇੰਟਰਨੈਟ ਨਹੀਂ, ਉਹ ਸਫਲ ਨਹੀਂ। ਤੁਸੀਂ ਦੇਖੋ ਕਿੰਨੇ ਵਕੀਲ ਸਾਹਿਬਾਨ ਅੱਜ ਵੀ ਪੇਸ਼ ਹੋਏ ਸੀ, ਪਰ ਉਹ ਜਿਹੜੇ ਪੰਜਾਬ ਤੇ ਹਰਿਆਣੇ ਤੋਂ ਬਾਹਰ ਦੇ ਨੇ, ਜਿਹੜੇ ਹਾਈ ਕੋਰਟ ਦੇ ਬਾਰ ਦੇ ਮੈਂਬਰ ਨਹੀਂ, ਕੋਈ ਦਿੱਲੀ ਤੋਂ ਹੈ, ਕੋਈ ਕਿਤੋਂ ਹੋਰ ਹੈ, ਉਹ ਪੇਸ਼ ਹੋਏ ਸੀ।
ਜੀ ਜੀ। ਅੱਛਾ, ਬਾਰ ਦੇ ਮੈਂਬਰਾਂ ਸਾਰੇ ਹੜਤਾਲ ਤੇ ਨੇ?
ਠੀਕ ਹੈ ਜੀ। ਸਾਰੇ ਹੜਤਾਲ ਤੇ ਨੇ।
ਜੀ ਜੀ ਜੀ, ਤੁਸੀਂ ਹੜਤਾਲ ਤੇ ਸੀ ਜੀ, ਇਸੇ ਕਰਕੇ ਹੀ amritpal singh ਉਹਨਾਂ ਨੂੰ ਖੁਦ ਬਹਿਸ ਕਰਨੀ ਪਈ
ਜਿਵੇਂ ਮੈਂ ਹਾਈ ਕੋਰਟ ਦੀ ਬਾਰ ਦਾ ਮੈਂਬਰ ਹਾਂ, ਮੈਂ ਪੇਸ਼ ਨਹੀਂ ਹੋ ਸਕਦਾ। ਹਾਂਜੀ, ਠੀਕ ਹੈ ਜੀ। ਹੋਰ ਕੋਈ ਖੁਦ ਉਹਨਾਂ ਨੂੰ ਪੇਸ਼ ਹੋਣਾ ਪਿਆ, ਮਜਬੂਰੀ ਦੇ ਵਿੱਚ ਆ ਕੇ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਪਿਆ ਜੀ।
ਜੀ।
ਹਾਂਜੀ।
ਅੱਗੇ ਦੀ ਕੀ ਰਣਨੀਤੀ?
ਜੇ ਅਗਲੇ ਬਜਟ ਸੈਸ਼ਨ ਦੀ ਵੇਟ ਕਰਨੀ ਪੈਣੀ ਹੈ।
ਹੂੰ
29 ਦਸੰਬਰ ਤੱਕ ਵੈਸੇ ਵੀ ਮੇਨ ਕੇਸ ਭਾਈ amritpal singh ਦਾ ਲੱਗਿਆ ਹੋਇਆ ਹੈ।
ਹੂੰ
29 ਦਸੰਬਰ ਤੱਕ ਪੰਜਾਬ ਸਰਕਾਰ ਨੇ ਉਸ 'ਚ ਵੀ ਜਵਾਬ ਦਾਇਰ ਕਰਨਾ ਹੈ, ਉਸ ਤੋਂ ਬਾਅਦ ਉਸ 'ਤੇ ਵੀ ਬਹਿਸ ਹੋਣੀ ਹੈ, ਤੇ ਮੇਰੇ ਹਿਸਾਬ ਨਾਲ ਸਾਨੂੰ ਇਨਸਾਫ ਮਿਲੂਗਾ।
ਜੀ। ਹੂੰ
ਨਹੀਂ ਤਾਂ ਅਸੀਂ ਜੋ ਸੁਪਰੀਮ ਕੋਰਟ, ਇਸ ਕੇਸ ਪੈਰੋਲ ਦੇ ਅਗੇਂਸਟ ਵੀ ਅਸੀਂ ਸੁਪਰੀਮ ਕੋਰਟ ਜਾ ਸਕਦੇ ਸੀ, ਪਰ ਹੁਣ ਵਿੰਡੋ ਹੀ ਬੜੀ ਘੱਟ ਰਹਿ ਗਈ ਜੀ, 3 ਦਿਨ ਰਹਿ ਗਏ ਜੀ, ਤੇ ਕਿੱਥੇ ਸਾਡੀ ਨਾ ਪਟੀਸ਼ਨ ਲੱਗਣੀ ਹੈ ਸੁਪਰੀਮ ਕੋਰਟ 'ਚ ਇੰਨੀ ਛੇਤੀ, ਨਾ ਸੁਣਵਾਈ ਹੋਣੀ ਹੈ ਜੀ।
ਹੂੰ ਜੀ। ਹੂੰ
ਨਹੀਂ ਤਾਂ ਬਜਟ ਸੈਸ਼ਨ ਵੀ ਫਰਵਰੀ 'ਚ ਆ ਜਾਣਾ ਜੀ, 10-11 ਫਰਵਰੀ ਤੋਂ ਆ ਜਾਂਦਾ ਹੁੰਦਾ ਬਜਟ ਸੈਸ਼ਨ ਜੀ।
ਜੀ ਹੂੰ ਜੀ ਜੀ। ਫਰਵਰੀ ਦੇ ਵਿੱਚ ਫਿਰ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰੋਗੇ
ਹਾਂਜੀ, ਫਰਵਰੀ ਦੇ ਵਿੱਚ ਫਿਰ ਜੇ ਸਾਡੀ ਨਹੀਂ ਡਿਸਾਈਡ ਹੁੰਦੀ ਤਾਂ ਜੋ ਮਾਨਯੋਗ ਸੁਪਰੀਮ ਕੋਰਟ ਦਾ ਕਰਾਂਗੇ ਜੀ।
ਜੀ।
ਹਾਂਜੀ, ਸ਼ੁਕਰੀਆ ਜੀ।
ਧੰਨਵਾਦ ਬਾਈ ਜੀ ਸਮਾਂ ਦੇਣ ਲਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।